ਸਤਿ ਸ਼੍ਰੀ ਅਕਾਲ ਜੀ, Gurleen boutique ਜਗਰਾਉਂ ਤੋਂ ਤੁਹਾਡਾ ਸਵਾਗਤ ਹੈ। ਅੱਜ ਫੇਰ ਆਪਾਂ ਹਾਜ਼ਰ ਹੋਏ ਹਾਂ, ਕੁਝ HANDWORK ਦੇ ਫੇਰ ਸੂਟ ਲੈ ਕੇ ਆਏ ਹਾਂ। ਸਾਰੇ ਆਪਣੇ ਜਿਹੜੇ ਸੂਟ ਆ ਉਹ ਡਿਫਰੈਂਟ ਡਿਫਰੈਂਟ ਕਲਰ ਤੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਦੇ ਵਿੱਚ ਨੇ। ਜੇ ਤੁਹਾਨੂੰ ਮੇਰੇ ਸੂਟ ਸੋਹਣੇ ਲੱਗਦੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਅਜੇ ਤੱਕ ਤੁਸੀਂ ਮੇਰਾ YouTube channel subscribe ਨਹੀਂ ਕੀਤਾ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰੋ। ਤੇ ਜੇ ਤੁਹਾਨੂੰ ਮੇਰਾ ਕੋਈ ਸੂਟ ਸੋਹਣਾ ਲੱਗਦਾ, ਮੇਰਾ ਨੰਬਰ ਹੈਗਾ 7888300233। ਇਹਦੇ ਤੋਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਉਹਦਾ ਪ੍ਰਾਈਸ ਵਗੈਰਾ ਸਭ ਪੁੱਛ ਸਕਦੇ ਹੋ। ਓਕੇ ਜੀ, ਆਪਾਂ ਸ਼ੁਰੂ ਕਰਦੇ ਹਾਂ ਹੁਣ ਫਸਟ ਸੂਟ ਤੋਂ। ਇਹ ਯੈਲੋ ਪੈਰਟ ਕਲਰ ਦੇ ਵਿੱਚ ਇਹ ਸੂਟ ਰੈਡੀ ਕੀਤਾ ਆਪਾਂ, ਸਲਵਾਰ ਸੂਟ ਆ ਇਹ। ਸਲਵਾਰ ਤਾਂ ਇਹਦੀ ਆਪਾਂ ਸਿੰਪਲ ਹੀ ਰੱਖੀ ਆ ਤੇ ਜਿਹੜਾ ਆਪਾਂ ਇਹਦੇ ਹੈਗਾ ਵਰਕ, ਉਹ ਸਿਰਫ ਇਹਦੀ ਆਪਾਂ ਸ਼ਰਟ ਤੇ ਕੀਤਾ। ਤੁਸੀਂ ਦੇਖ ਸਕਦੇ ਹੋ ਇਹਦੇ ਵਰਕ ਸਾਰਾ ਨਾ ਆਪਾਂ ਸ਼ਰਟ ਤੇ ਕੀਤਾ ਹੋਇਆ। ਬਹੁਤ ਸੋਹਣਾ ਲੱਗਦਾ ਸੂਟ ਇਹ ਵੀ। ਆਹ ਦੇਖ ਸਕਦੇ ਹੋ ਤੁਸੀਂ ਨਾ, ਪੂਰੀ ਸ਼ਰਟ ਦੇ ਆਪਾਂ ਉੱਪਰ ਜਾਲ ਦਿੱਤਾ ਹੋਇਆ, ਬਹੁਤ ਹੀ ਸੋਹਣਾ ਲੱਗਦਾ ਜਾਲ ਪਾਇਆ ਹੋਇਆ ਨਾ, ਬਹੁਤ ਪਿਆਰਾ ਲੱਗਦਾ। ਬਾਜੂ ਵੀ ਆਪਾਂ ਉੱਦਾਂ ਹੀ ਹੈਵੀ ਲੁੱਕ ਦੀ ਦਿੱਤੀ ਆ, ਜਿਵੇਂ ਆਪਾਂ ਇਹਦੀ ਸ਼ਰਟ ਤੇ ਕੀਤਾ ਨਾ ਕੰਮ, ਉਹੀ ਆਪਾਂ ਹੈਵੀ ਲੁੱਕ ਦੇ ਵਿੱਚ ਇਹਦੀ ਬਾਜੂ ਕੀਤੀ ਆ। ਤੇ ਇਹਦੇ ਵਿੱਚ ਆਪਾਂ ਜਿਵੇਂ ਥ੍ਰੈਡ ਯੂਜ਼ ਕੀਤਾ ਬਲੂ ਕਲਰ ਦਾ, ਛਿੱਪੀ ਤੇ ਕੱਟ ਦਾਣਾ, ਨਾਲ ਤਿੱਲਾ, ਪਰਲ, ਇਹ ਲਗਾ ਕੇ ਆਪਾਂ ਇਹਨੂੰ ਰੈਡੀ ਕੀਤਾ। ਜਿਹੜਾ ਦੁਪੱਟਾ ਇਹਦਾ ਉਹ ਵੀ ਆਪਾਂ ਚਨੌਨ ਦਾ ਰੈਡੀ ਕਰਕੇ ਨਾ, ਉਹਦੇ ਤੇ ਆਪਾਂ ਫੋਰ ਸਾਈਡ ਲੇਸ ਲਾਈ ਆ। ਬਹੁਤ ਸੋਹਣਾ ਲੱਗਦਾ ਦੁਪੱਟਾ ਵੀ ਇਹਦਾ। ਫੋਰ ਸਾਈਡ ਆਪਾਂ ਇਹਦੇ ਲੇਸ ਹੀ ਲਾਈ ਹੋਈ ਆ ਦੁਪੱਟੇ ਤੇ, ਬਹੁਤ ਪਿਆਰਾ ਲੱਗਦਾ। ਲੇਸ ਵੀ ਬਹੁਤ ਸੋਹਣੀ ਆ, ਚਨੌਨ ਦਾ, ਪਿਓਰ ਚਨੌਨ ਦਾ ਇਹ ਦੁਪੱਟਾ ਵਾ। ਤੇ ਸੂਟ ਆ ਜਿਹੜਾ ਆਪਣਾ 80 ਗ੍ਰਾਮ ਕਰੇਪ ਦੇ ਵਿੱਚ ਰੈਡੀ ਹੋਇਆ ਹੈ। ਬਹੁਤ ਸੋਹਣਾ ਸੂਟ ਬਣਿਆ ਹੈ, ਡਿਫਰੈਂਟ ਜਿਹਾ ਸੂਟ ਆ ਤੇ ਕਲਰ ਵੀ ਤੇ ਕੰਟਰਾਸਟ ਵੀ ਬਹੁਤ ਡਿਫਰੈਂਟ ਹੋਇਆ ਹੋਇਆ ਇਹਦਾ, ਬਹੁਤ ਸੋਹਣਾ ਲੱਗਦਾ ਇਹ ਵੀ ਸੂਟ। ਤੇ ਨੈਕਸਟ ਜਿਹੜਾ ਸੂਟ ਆਪਣਾ ਉਹ ਹੈਗਾ ਵੈਲਵਟ ਦੇ ਵਿੱਚ। ਇਹ ਵੈਲਵਟ ਦੇ ਵਿੱਚ ਆਪਾਂ ਨਾ ਫਰੋਕ ਬਣਾਈ ਆ, ਰੇਬ ਫਰੋਕ ਬਣੀ ਹੋਈ ਆ ਤੇ ਇਹਦੇ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ। ਨੇੜੇ ਕਰਕੇ ਦਿਖਾ ਦਿਓ ਬਾਜੂ ਦੇ ਉੱਪਰ, ਹੈ ਨਾ। ਤੇ ਇਹਦੀ ਨੈਕ ਦੇ ਉੱਪਰ ਆਪਾਂ ਜਿਵੇਂ ਬੋਟ ਨੈਕ ਕੀਤੀ ਆ ਨਾ, ਬੋਟ ਨੈਕ ਦੇ ਉੱਪਰ ਕੰਮ ਕੀਤਾ, ਬੈਕ ਫਰੰਟ ਦੋਨਾਂ ਤੇ ਹੀ ਕੀਤਾ ਹੋਇਆ। ਤੇ ਬਾਜੂ ਦੇ ਉੱਪਰ ਬਹੁਤ ਸੋਹਣਾ, ਜਿੱਦਾਂ ਦੇਖੋ ਤੁਸੀਂ ਦੇਖ ਸਕਦੇ ਹੋ, ਜਾਲ ਪਾਇਆ ਹੋਇਆ ਵਾ, ਬਾਜੂ ਪੂਰੀ ਹੈਵੀ ਬਣੀ ਹੋਈ ਆ। ਤੇ ਇਹਦੀ ਜਿਹੜਾ ਫਲੇਅਰ ਆ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ ਵਾ। ਨਾਲ ਜਿਹੜੀ ਆਪਾਂ ਇਹਦੇ ਰੈਡੀ ਕੀਤੀ ਉਹ ਪੈਂਟ ਆ, ਪੈਂਟ ਦੇ ਵੀ ਆਪਾਂ ਪੌਂਚਿਆਂ ਦੇ ਉੱਪਰ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ, ਉਹ ਵੀ ਬਹੁਤ ਸੋਹਣਾ ਲੱਗਦਾ ਵਰਕ ਕੀਤਾ ਹੋਇਆ। ਤੇ ਇਹਦੇ ਉੱਪਰ ਵੀ ਆਪਾਂ ਵਰਕ ਕੀਤਾ ਵਾ ਨਾ, ਬਹੁਤ ਸੋਹਣੀ ਹੈ, ਹੈਵੀ ਲੁੱਕ ਆ ਜਿਵੇਂ ਇਹਦੇ ਨਾਲ ਨਾ, ਬਹੁਤ ਸੋਹਣਾ ਲੱਗ ਰਿਹਾ ਵਾ। ਤੇ ਜਿਹੜਾ ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਉਹ ਹੈਗਾ ਪਿਓਰ ਔਰਗੈਂਜ਼ਾ ਦਾ ਦੁਪੱਟਾ। ਪਿਓਰ ਔਰਗੈਂਜ਼ਾ ਦਾ ਆਪਾਂ ਇਹਦੇ ਨਾਲ ਦੁਪੱਟਾ ਰੈਡੀ ਕੀਤਾ। ਤੇ ਦੁਪੱਟੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਫੋਰ ਸਾਈਡ ਕੱਟ ਵਰਕ ਹੋਈ ਹੋਈ ਆ, ਇਹ ਵੀ ਬਹੁਤ ਸੋਹਣਾ ਲੱਗਦਾ। ਇਹਦੇ ਆਪਾਂ ਕੱਟ ਵਰਕ ਕੀਤੀ ਹੋਈ ਆ ਦੁਪੱਟੇ ਤੇ, ਤੇ ਬਹੁਤ ਸੋਹਣਾ ਬਣਿਆ ਦੁਪੱਟਾ, ਬਹੁਤ ਹੀ ਪਿਆਰਾ ਬਣਿਆ। ਕਿਉਂਕਿ ਉੱਥੇ ਅਜੇ ਆਸਟ੍ਰੇਲੀਆ ਦੇ ਵਿੱਚ ਹੈਗੀ ਆ ਨਾ ਠੰਡ ਪੈਂਦੀ ਆ, ਤੇ ਉਹਨਾਂ ਨੇ ਤਾਂ ਕਰਕੇ ਵੈਲਵਟ ਦਾ ਸੂਟ ਮੰਗਾਇਆ ਸੀਗਾ ਇੱਕ, ਆਪਾਂ ਉਹ ਭੇਜਣਾ ਉਹਨਾਂ ਕੋਲ।
ਇਹ ਪਰਪਲ ਕਲਰ ਦੇ ਵਿੱਚ ਸੂਟ ਰੈਡੀ ਕੀਤਾ ਆਪਾਂ, ਇਹ ਵੀ ਬਹੁਤ ਸੋਹਣਾ ਰੈਡੀ ਹੋਇਆ ਹੈ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸੂਟ ਬਣਿਆ। ਇਹਦੇ ਨੈਕ ਦੇ ਉੱਪਰ ਬਹੁਤ ਸੋਹਣਾ ਹੈਵੀ ਕੰਮ ਹੋਇਆ ਹੈ, ਬਹੁਤ ਹੀ ਸੋਹਣਾ ਜਾਲ ਪਿਆ ਹੋਇਆ ਨੈਕ ਦੇ ਉੱਪਰ। ਤੇ ਨੀਚੇ ਆ ਕੇ ਆਪਾਂ ਜਿਵੇਂ ਉਹਦੇ ਬੂਟਾ ਦਿੱਤਾ ਵਾ, ਕਲੀਆਂ ਵਾਲਾ ਵਰਕ ਹੋਇਆ ਹੈ ਸ਼ਰਟ ਦੇ ਵਿੱਚ ਨਾ। ਸਾਰੇ ਜਿਹੜਾ ਵਰਕ ਕੀਤਾ ਆਪਾਂ ਕਲੀਆਂ ਵਾਲਾ ਕੀਤਾ। ਘੇਰੇ ਤੇ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਘੇਰੇ ਤੇ ਬਹੁਤ ਸੋਹਣਾ ਕੰਮ ਕੀਤਾ, ਪੈਚ ਵਰਕ ਹੋਇਆ ਹੋਇਆ ਵਿੱਚ ਇਹਦੇ, ਛਿੱਪੀ, ਦਬਕਾ, ਕੱਟਦਾਣਾ, ਪਰਲ ਸਾਰਾ ਕੁਝ ਲਗਾਇਆ। ਨੀਚੇ ਇਹਦੇ ਆਪਾਂ ਕੱਟ ਵਰਕ ਕੀਤੀ ਹੋਈ ਆ। ਨੈਕ ਵੀ ਬਹੁਤ ਸੋਹਣਾ ਬਣਿਆ ਤੇ ਇਹਦਾ ਘੇਰਾ ਵੀ ਬਹੁਤ ਸੋਹਣਾ ਬਣਿਆ ਹੋਇਆ ਹੈ ਨਾ। ਬਾਜੂ ਦੇ ਉੱਪਰ ਆਪਾਂ ਉਹੀ ਕੰਮ ਕੀਤਾ ਜਿਹੜਾ ਆਪਾਂ ਇਹਦੇ ਘੇਰੇ ਤੇ ਕੀਤਾ ਹੋਇਆ, ਉਹੀ ਆਪਾਂ ਇਹਦੀ ਬਾਂਹ ਦੇ ਉੱਪਰ ਕੀਤਾ ਹੋਇਆ। ਬਹੁਤ ਸੋਹਣਾ ਲੱਗਦਾ, ਪੂਰੀ ਹੈਵੀ ਬਾਜੂ ਇਹਦੀ ਬਣੀ ਹੋਈ ਤੇ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ। ਤੁਸੀਂ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਭੇਜ ਸਕਦੇ ਹੋ ਜੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਜਾਂ ਕਲਰ ਚੇਂਜ ਕਰਨਾ ਚਾਹੁੰਦੇ ਹੋ ਜਾਂ ਥੋੜਾ ਬਹੁਤ ਵਰਕ ਚੇਂਜ ਕਰਨਾ ਚਾਹੁੰਦੇ ਹੋ, ਕੁਝ ਵੀ ਜਿੱਦਾਂ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ, ਆਪਾਂ ਉਹ ਰੈਡੀ ਕਰ ਸਕਦੇ ਹਾਂ। ਆਪਾਂ ਸਿਰਫ ਆਪਣੀ ਬੁਟੀਕ ਦੇ ਨਹੀਂ, ਜੇ ਤੁਸੀਂ ਕਿਸੇ ਹੋਰ ਬੁਟੀਕ ਦਾ ਵੀ ਡਿਜ਼ਾਈਨ ਮੈਨੂੰ ਭੇਜਣਾ ਚਾਹੁੰਦੇ ਹੋ, ਉਹ ਵੀ ਭੇਜ ਸਕਦੇ ਹੋ। ਇਹਦੇ ਜਿਹੜੇ ਪੌਂਚਿਆਂ ਤੇ ਕੰਮ ਕੀਤਾ, ਉਹ ਆਪਾਂ ਜਿਹੜਾ ਇਹਦੇ ਨੈਕ ਦੇ ਉੱਪਰ ਕੀਤਾ ਨਾ, ਉਹੀ ਆਪਾਂ ਇਹਦੇ ਪੌਂਚਿਆਂ ਦੇ ਉੱਪਰ ਕੰਮ ਕੀਤਾ। ਬਹੁਤ ਸੋਹਣਾ ਲੱਗਦਾ ਇਹ ਵੀ ਕੰਮ ਕੀਤਾ ਹੋਇਆ, ਇਹਦੀ ਪੈਂਟ ਦੇ ਪੌਂਚਿਆਂ ਤੇ ਜਿਹੜਾ ਕੰਮ ਕੀਤਾ। ਜਿਹੜਾ ਇਹਦਾ ਦੁਪੱਟਾ, ਉਹ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ, ਲੇਸ ਲਾ ਕੇ ਦੁਪੱਟਾ ਰੈਡੀ ਕੀਤਾ ਗਿਆ ਵਾ, ਉਹ ਵੀ ਬਹੁਤ ਸੋਹਣਾ ਲੱਗਦਾ। ਇਹਦੇ ਫੋਰ ਸਾਈਡ ਆਪਾਂ ਲੇਸ ਹੀ ਲਾਈ ਆ ਤੇ ਬਿਲਕੁਲ ਜਿਵੇਂ ਉਹਦੇ ਕੰਮ ਦੇ ਨਾਲ ਮੈਚ ਕਰਦਾ ਵਾ, ਜਿੱਦਾਂ ਉਹਦਾ ਵਰਕ ਆ ਨਾ, ਉਦਾਂ ਹੀ ਇਹਦਾ ਵੀ ਮੈਚ ਕਰ ਰਿਹਾ ਵਰਕ। ਬਹੁਤ ਸੋਹਣਾ ਲੱਗ ਰਿਹਾ ਵੀ ਦੁਪੱਟਾ ਰੈਡੀ ਹੋਇਆ ਤੇ ਸੇਮ ਕਲਰ ਦਾ ਜਿਵੇਂ ਦੁਪੱਟਾ ਰੈਡੀ ਹੋਇਆ ਇਹਦਾ। ਓਕੇ ਜੀ, ਜਿਹੜਾ ਨੈਕਸਟ ਸੂਟ ਆਪਣਾ ਉਹ ਹੈਗਾ ਸੇਜ ਗ੍ਰੀਨ ਕਲਰ ਦਾ। ਤੁਸੀਂ ਦੇਖ ਸਕਦੇ ਹੋ, ਹੈਗਾ ਸੇਜ ਗ੍ਰੀਨ ਕਲਰ ਦੇ ਵਿੱਚ ਰੈਡੀ ਹੋਇਆ। ਇਹ ਵੀ ਸਲਵਾਰ ਸੂਟ ਹੀ ਆ। ਇਹਦੇ ਵੀ ਤੁਸੀਂ ਦੇਖ ਸਕਦੇ ਹੋ ਸੂਟ ਦੇ ਜਿੱਦਾਂ ਇਹਦੇ ਗਲੇ ਤੇ ਕੰਮ ਹੋਇਆ ਬਹੁਤ ਸੋਹਣਾ, ਕਲੀਆਂ ਪਾ ਕੇ ਇਹਦੇ ਆਪਾਂ ਸ਼ਰਟ ਦੇ ਫਰੰਟ ਤੇ ਕੰਮ ਕੀਤਾ ਨਾ, ਬਹੁਤ ਸੋਹਣਾ ਇਹਦਾ ਘੇਰਾ ਬਣਿਆ ਹੋਇਆ। ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਇਹਦਾ ਘੇਰਾ ਬਣਿਆ। ਉਹਤੇ ਵੀ ਪਰਲ ਦਾ ਕੰਮ ਕੀਤਾ, ਦਬਕੇ ਦਾ ਕੰਮ ਕੀਤਾ ਹੋਇਆ ਨਾ, ਤੇ ਉੱਪਰ ਵੀ ਆਪਾਂ ਇਹਦੇ ਇੱਕ ਲਾਈਨ ਦਿੱਤੀ ਆ ਵਰਕ ਦੀ। ਜਿਹੜਾ ਆਪਾਂ ਇਹਦੇ ਘੇਰੇ ਤੇ ਕੰਮ ਕੀਤਾ, ਉਹੀ ਆਪਾਂ ਇਹਦੀ ਬਾਜੂ ਦੇ ਉੱਪਰ ਕੰਮ ਦਿੱਤਾ ਹੋਇਆ ਵਾ। ਦੇਖ ਸਕਦੇ ਹੋ, ਉਹੀ ਆਪਾਂ ਇਹਦੀ ਬਾਜੂ ਦੇ ਉੱਪਰ ਕੰਮ ਕੀਤਾ ਵਾ। ਇਹ ਵੀ ਬਹੁਤ ਸੋਹਣਾ ਲੱਗਦਾ। ਨੈਕ ਵੀ ਬਹੁਤ ਸੋਹਣੀ ਆ ਇਹਦੀ ਬਣੀ ਤੇ ਬਾਜੂ ਵੀ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਜਿਹੜਾ ਇਹਦਾ ਦੁਪੱਟਾ ਆਪਾਂ ਰੈਡੀ ਕੀਤਾ ਵਾ, ਉਹ ਚਨੌਨ ਦਾ ਦੁਪੱਟਾ ਰੈਡੀ ਕੀਤਾ। ਦੁਪੱਟੇ ਦੇ ਉੱਪਰ ਆਪਾਂ ਲੇਸਿਸ ਹੀ ਲਗਾਈਆਂ ਨੇ। ਦੁਪੱਟੇ ਦੇ ਉੱਪਰ ਆਪਾਂ ਫੋਰ ਸਾਈਡ ਲੇਸਿਸ ਲਗਾਈ ਆ। ਤੁਸੀਂ ਦੇਖ ਸਕਦੇ ਹੋ, ਲੇਸ ਵੀ ਬਹੁਤ ਸੋਹਣੀ ਆ। ਜਿਵੇਂ ਇਹਦੇ ਸ਼ਰਟ ਦੇ ਉੱਪਰ ਆਪਾਂ ਵਰਕ ਕੀਤਾ ਨਾ, ਉਹੀ ਵਰਕ ਦੀਆਂ ਆਪਾਂ ਇਹਦੇ ਉੱਪਰ ਲੇਸ ਲਾਈਆਂ ਨੇ। ਬਹੁਤ ਸੋਹਣੀਆਂ ਲੱਗਦੀਆਂ ਨੇ ਵੀ ਉਦਾਂ ਹੀ ਮਟੀਰੀਅਲ ਉਹਦੇ ਵਿੱਚ ਹੈਗਾ ਵਾ ਤੇ ਬਹੁਤ ਸੋਹਣਾ ਲੱਗਦਾ ਇਹ ਵੀ ਸੂਟ ਬਣਿਆ ਹੋਇਆ, ਬਹੁਤ ਹੀ ਡਿਫਰੈਂਟ। ਤੁਸੀਂ ਕੋਈ ਵੀ ਸੂਟ ਜਿੱਦਾਂ ਆਰਡਰ ਕਰਨਾ ਚਾਹੁੰਦੇ ਹੋ ਜਾਂ ਕਲਰ ਚੇਂਜ ਕਰਵਾਉਣਾ ਚਾਹੁੰਦੇ ਹੋ ਨਾ, ਤੁਸੀਂ ਮੈਨੂੰ ਮੇਰੇ WhatsApp number ਤੇ ਭੇਜ ਸਕਦੇ ਹੋ। ਤੇ ਇਹਦਾ ਬੇਟੀ ਦਾ ਜਿਹੜਾ ਆਪਾਂ ਸੂਟ ਰੈਡੀ ਕੀਤਾ, ਸੇਮ ਇਹੀ ਕਲਰ ਦਾ ਸੂਟ ਆ ਉਹਦਾ, ਤੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਪਰ ਜਿੱਦਾਂ ਆਪਾਂ ਵਾਈਟ ਜਾਰਜਟ ਲੈ ਕੇ ਨਾ, ਉਹਨੂੰ ਡਾਈ ਕਰਵਾ ਕੇ ਉਹਦੇ ਨਾਲ ਆਪਾਂ ਗਰਾਰਾ ਸੂਟ ਰੈਡੀ ਕਰਵਾਇਆ ਵਾ। ਆਪਾਂ ਦਿਖਾਉਂਦੇ ਇਹਨਾਂ ਦੀ ਬੇਟੀ ਦਾ, ਉਹ ਵੀ ਸੇਮ ਸੇਜ ਗ੍ਰੀਨ ਕਲਰ ਆ ਤੇ ਉਹ ਆਪਾਂ ਨਾ ਵਾਈਟ ਜਾਰਜਟ ਲੈ ਕੇ ਉਹਨੂੰ ਹੀ ਆਪਾਂ ਡਾਈ ਕਰਾ ਕੇ, ਸੇਮ ਕਲਰ ਦਾ ਡਾਈ ਕਰਵਾ ਕੇ ਉਹਨੂੰ ਆਪਾਂ ਉੱਦਾਂ ਹੀ ਲੇਸਸ ਲਾ ਕੇ ਰੈਡੀ ਕੀਤਾ। ਤੁਸੀਂ ਦੇਖ ਸਕਦੇ ਹੋ, ਇਹਦੇ ਆਪਾਂ ਘੇਰੇ ਤੇ ਲੈਸ ਲਾਈ ਆ ਮੈਂ, ਹਨਾ, ਬੈਕ ਫਰੰਟ ਘੇਰਿਆਂ ਤੇ ਲਾਈ ਆ। ਸੇਮ ਜਿਹੜਾ ਵਰਕ ਆ ਉਹਦੇ ਨਾਲ ਹੀ ਮੈਚ ਕਰਦੀ ਲੈਸ ਲਾਤੀ ਆ। ਬਾਹਾਂ ਤੇ ਵੀ ਉੱਦਾਂ ਹੀ ਆਪਾਂ ਲਗਾਈ ਆ। ਇਹਦੇ ਨਾਲ ਜਿਹੜਾ ਆਪਾਂ ਇਹਦੇ ਰੈਡੀ ਕੀਤਾ, ਉਹ ਆਪਾਂ ਗਰਾਰਾ ਰੈਡੀ ਕੀਤਾ ਤੇ ਉਹਦੇ ਵੀ ਆਪਾਂ ਗੋਡਿਆਂ ਤੇ ਜਿਵੇਂ ਲੇਸ ਲਾਤੀ, ਘੇਰੇ ਤੇ ਲੇਸ ਲਾਤੀ, ਤੁਸੀਂ ਦੇਖ ਸਕਦੇ ਹੋ ਨਾ, ਘੇਰੇ ਤੇ ਵੀ ਉੱਦਾਂ ਹੀ ਆਪਾਂ ਇਹਦੇ ਲੇਸ ਲਾਈ ਆ। ਤੇ ਇਹਦਾ ਜਿਹੜਾ ਦੁਪੱਟਾ ਉਹ ਆਪਾਂ ਰੈਡੀ ਕਰਕੇ ਉਹਦੇ ਤੇ ਵੀ ਸੇਮ ਉਹੀ ਲੇਸ ਲਾਈ ਹੋਈ ਆ ਜਿਹੜੀ ਆਪਾਂ ਇਹਦੇ ਗਰਾਰੇ ਤੇ ਲਗਾਈ ਆ। ਇਹ ਵੀ ਬਹੁਤ ਸੋਹਣਾ ਸੂਟ ਬਣਦਾ, ਜਿਵੇਂ ਪਾਰਟੀ ਵੇਅਰ ਵਧੀਆ ਸੂਟ ਬਣ ਜਾਂਦੇ ਆ, ਬੱਚਿਆਂ ਲਈ ਵਧੀਆ ਰਹਿੰਦੇ ਆ ਇੱਦਾਂ ਦੇ ਜਿਹੜੇ ਹੁੰਦੇ ਆ ਸੂਟ ਨਾ। ਆਪਾਂ ਮਾਰਕੀਟ ਚੋਂ ਲੈ ਕੇ ਜਿਵੇਂ ਕੱਪੜਾ ਡਾਈ ਕਰਵਾ ਕੇ ਆਪਾਂ ਰੈਡੀ ਕਰ ਦਿੰਦੇ ਆ, ਉਹ ਬਹੁਤ ਸੋਹਣੇ ਲੱਗਦੇ ਆ ਬੱਚਿਆਂ ਲਈ। ਤੇ ਕਿਉਂਕਿ ਬੱਚੇ ਵੱਧਦੇ ਆ, ਆਪਾਂ ਜੋ ਵਰਕ ਕਰਵਾਉਂਦੇ ਉਹ ਕਾਫੀ ਕੋਸਟਲੀ ਪੈ ਜਾਂਦੇ। ਬਾਕੀ ਬਹੁਤ ਲੋਕ ਨੇ ਜਿਹੜੇ ਕਰਵਾਉਂਦੇ ਵੀ ਆ, ਇੱਦਾਂ ਦੀ ਗੱਲ ਨਹੀਂ ਹੈਗੀ, ਬਹੁਤ ਲੋਕ ਰੈਡੀ ਵੀ ਕਰਵਾਉਂਦੇ ਆ। ਤੁਹਾਨੂੰ ਨਾ ਮੇਰਾ ਕੋਈ ਵੀ ਸੂਟ ਸੋਹਣਾ ਲੱਗਦਾ ਤਾਂ ਪਲੀਜ਼ ਤੁਸੀਂ ਉਹਨਾਂ ਦਾ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਸੈਂਡ ਕਰ ਸਕਦੇ ਹੋ, ਪ੍ਰਾਈਸ ਪੁੱਛਣਾ ਹੋਵੇ ਜਾਂ ਤੁਸੀਂ ਆਰਡਰ ਦੇਣਾ ਹੋਵੇ, ਹੈ ਨਾ। ਜੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਕਦੇ ਵੀ ਨਾ ਭੁੱਲਿਓ। ਓਕੇ ਜੀ, ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। Thank you.